ਜੇਕਰ ਤੁਹਾਨੂੰ ਵੀ ਡਾਕਟਰਾਂ ਨੇ ਕਮਰ ਦਰਦ, ਡਿਸਕ, ਸਿਆਟਿਕਾ, ਰੀੜ ਦੀ ਹੱਡੀ ਦੇ ਮਨਕਿਆਂ ਦਾ ਦਰਦ ਜਾਂ ਗੈਪ ਆਦਿ ਰੋਗਾਂ ਲਈ ਆਪਰੇਸ਼ਨ ਦੱਸਿਆ ਹੈ, ਤਾਂ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੇ ਇਹਨਾਂ ਬਿਮਾਰੀਆਂ ਤੋਂ SUKHMANI HEALTH CARE ਦੀ ਅਮਰੀਕਨ ਜੈਪਨੀਜ਼ ਅਲਟਰਨੇਟਿਵ ਟੈਕਨੀਕ ਨਾਲ ਬਿਨਾਂ ਆਪਰੇਸ਼ਨ ਛੁਟਕਾਰਾ ਪਾਇਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਰਾ ਨਾਮ ਰਵਿੰਦਰ ਸਿੰਘ ਹੈ ਐਂਡ ਮੈਂ ਬੀਬੀ ਵਾਲੇ ਤੋਂ ਹਾਂ। ਤੇ ਪਹਿਲਾਂ ਥੋੜ੍ਹੇ ਟਾਈਮ ਪਹਿਲਾਂ ਮੈਨੂੰ ਪ੍ਰੋਬਲਮ ਸੀਗੀ ਢੂਹੀ ਦੀ ਤੇ ਮੈਂ SUKHMANI HEALTH CARE ਤੇ ਵਿਜ਼ਿਟ ਕੀਤਾ ਤੇ ਉੱਥੇ ਜਾ ਕੇ ਮੈਨੂੰ ਕਾਫੀ ਰਿਲੀਫ ਮਿਲਿਆ। ਆਫਟਰ that ਉਹ ਤੋਂ ਬਾਅਦ ਮੈਂ ਆਪਦੀ ਮੰਮੀ ਨੂੰ ਰੈਕਮੈਂਡ ਕੀਤਾ। ਉਹ ਸਾਡੇ ਘਰੇ ਰਿਸ਼ਤੇਦਾਰ ਆਏ ਸੀ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਤੁਸੀਂ ਵਿਜ਼ਿਟ ਕਰੋ ਇੱਕ ਵਾਰੀ, ਤੇ ਉੱਥੇ ਅਸੀਂ ਵਿਜ਼ਿਟ ਕੀਤਾ ਤਾਂ ਮੰਮੀ ਨੂੰ ਕਾਫੀ ਦੇਰ ਦੀ ਪ੍ਰੋਬਲਮ ਸੀ ਤੇ ਅਸੀਂ ਵਾਹਵਾ ਡਾਕਟਰਾਂ ਕੋਲੇ ਵਿਜ਼ਿਟ ਵੀ ਕੀਤਾ ਸੀਗਾ। ਉੱਥੇ ਉਹਨਾਂ ਨੇ ਆਪਰੇਸ਼ਨ ਦੱਸਤਾ ਸੀਗਾ। ਅਸੀਂ ਤਾਂ
ਕੀ ਦਿੱਕਤ ਸੀ ਤੁਹਾਡੇ ਮਦਰ ਨੂੰ?
ਮੇਰੀ ਮਦਰ ਨੂੰ ਬੈਕ ਪ੍ਰੋਬਲਮ ਸੀਗੀ ਤੇ ਲੱਤਾਂ 'ਚ ਵੀ ਬਹੁਤ ਦਰਦ ਜਾਂਦਾ ਸੀਗਾ ਤੇ ਸਰਵਾਈਕਲ ਵੀ ਸੀਗਾ ਤੇ ਕਾਫੀ ਦਿੱਕਤ ਆਉਂਦੀ ਸੀ ਵੀ ਤੁਰਨ ਫਿਰਨ 'ਚ ਵੀ ਕਾਫੀ ਦਿੱਕਤ ਸੀਗੀ। ਤੇ ਆਫਟਰ that ਫਿਰ ਅਸੀਂ ਉੱਥੇ SUKHMANI HEALTH CARE 'ਚ ਵਿਜ਼ਿਟ ਕੀਤਾ ਤੇ ਉੱਥੇ ਕਾਫੀ ਰਿਲੀਫ ਮਿਲਿਆ ਮਾਤਾ ਨੂੰ ਤੇ ਹੁਣ ਮੈਡੀਸਨ ਚੱਲ ਰਹੀ ਹੈ ਤੇ ਹੁਣ ਵਧੀਆ ਕੰਮ ਵੀ ਕਰ ਲੈਂਦੇ ਆ। ਪਹਿਲਾਂ ਇੰਨਾ ਕੰਮ ਵੀ ਨਹੀਂ ਹੁੰਦਾ ਸੀਗਾ ਇਹਨਾਂ ਤੋਂ। ਤੇ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ SUKHMANI HEALTH CARE। ਇਹ 100 ਫੁੱਟੀ ਰੋਡ, ਗੁਰੂ ਤੇਗ ਬਹਾਦਰ 13 ਨੰਬਰ ਗਲੀ ਦੇ ਵਿੱਚ ਹੈ ਤੇ ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਮੈਨੂੰ ਤਾਂ ਬਹੁਤ ਰਿਲੀਫ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਨਿੰਦਰ ਕੌਰ, ਨਸੀਬਪੁਰੇ ਦੇ ਰਹਿਣ ਵਾਲੇ ਹਾਂ ਜੀ ਅਸੀਂ। ਸਾਨੂੰ ਦਿੱਕਤ ਸੀਗੀ ਲੱਤ ਦੀ, ਬਹੁਤ ਦਰਦ ਹੁੰਦਾ ਜੀ, ਬਹੁਤ ਫਰਕ ਪਿਆ ਸਾਨੂੰ। ਸਾਨੂੰ ਦੱਸ ਪਾਈ ਸੀ ਗੁਰਪ੍ਰੀਤ ਸਿੰਘ ਨੇ ਤੇ ਉਹ ਫਾਇਦਾ ਹੋਇਆ ਉਹਨਾਂ ਨੂੰ ਵੀ ਉਹ ਆਂਹਦੇ ਤੁਸੀਂ ਉੱਥੇ ਜਾਓ ਜੀ, ਬਹੁਤ ਫਾਇਦਾ ਹੋਊਗਾ ਤੁਹਾਨੂੰ। 5 ਸਾਲ ਹੋ ਗਏ ਸੀ ਸਾਡੇ ਲੱਕ 'ਚ ਦਰਦ ਹੁੰਦਾ ਸੀ ਪੂਰਾ, ਧੁਰ ਤੱਕ ਪੈਰ ਤੱਕ ਜਾਂਦਾ ਸੀ ਤੇ ਸਾਨੂੰ ਬਹੁਤ ਫਾਇਦਾ ਹੋ ਗਿਆ ਹੁਣ ਤੇ ਸੁਖਮਨੀ ਸੈਂਟਰ 'ਚ ਆਏ ਨੂੰ ਤੇ ਵਧੀਆ ਫਾਇਦਾ ਹੋਇਆ ਸਾਨੂੰ, ਬਹੁਤ ਵਧੀਆ ਫਰਕ ਪਿਆ, ਬਹੁਤ ਵਧੀਆ ਇਲਾਜ ਹੈ ਇਹਨਾਂ ਦਾ। ਮਸ਼ੀਨਾਂ ਲਾਉਂਦੇ ਆ ਜੀ, ਵਧੀਆ ਮਾਲਸ਼ਾਂ ਕਰਦੇ ਆ, ਬਹੁਤ ਵਧੀਆ ਜੀ। ਜਿਹਦਾ ਦੁੱਖ ਦਾ ਦਰਦ ਹੁੰਦੇ ਆ ਵੀ ਬਈ ਇੱਥੇ ਪਹੁੰਚੋ ਤੁਸੀਂ, ਵਧੀਆ ਦਰਦ ਠੀਕ ਹੁੰਦਾ ਵਾ, ਸੈੱਟ ਹੋ ਜਾਂਦੇ ਆ।